ਪਿਆਰਿਓ, ਅੱਧੇ ਪਿੰਡ ਨੂੰ ਉਹਨੇ ਵੱਢ ਦਿੱਤਾ। ਤੇ ਜਦੋਂ ਵੱਢਿਆ ਨਾ, ਤੇ ਉਹਨਾਂ ਨੇ ਸਾਰਿਆਂ ਨੇ ਸਮਝੌਤਾ ਕੀਤਾ ਤੇ ਉਹ ਹੱਥ ਜੋੜ ਕੇ ਕਹਿਣ ਲੱਗੇ, ਖਾਲਸਾ ਜੀ, ਸਾਨੂੰ ਇਹ ਦੱਸੋ ਕਿ ਇੰਨੀ ਫੌਜ ਲੈ ਕੇ ਕਿੱਥੋਂ ਆਏ? ਪਿੰਡ ਵਾਲੇ ਕਹਿੰਦੇ ਵੀ ਫੌਜ ਸਾਨੂੰ ਤੇ ਦੀਂਹਦੀ ਨਹੀਂ। ਉਹ ਕਹਿੰਦੇ, ਤੁਹਾਨੂੰ ਨਹੀਂ ਦੀਂਹਦੀ, ਪਰ ਸਾਡੇ ਤਾਂ ਇੰਨੇ ਵੱਢ ਕੇ ਰੱਖ ਦਿੱਤੇ। ਤੇ ਬਾਕੀ ਤੁਹਾਨੂੰ ਪਤਾ ਹੈ ਗੁਰਮੁਖੋ, ਅਬਦਾਲੀ ਦੇ ਸਮੇਂ ਹੋਇਆ ਹੀ ਹੈ, ਜਦੋਂ ਉਹ ਭੰਡ ਸੀ ਜਿਹੜੇ, ਤੁਸੀਂ ਸਾਰਿਆਂ ਨੇ ਸੁਣੀ ਹੈ ਕਹਾਵਤ ਵੀ ਭੰਡਾਂ ਨੂੰ ਸੱਦਿਆ ਗਿਆ, ਅਬਦਾਲੀ ਨੇ ਕਿਹਾ ਵੀ ਸਾਨੂੰ ਸਿੱਖਾਂ ਦਾ ਸਾਂਗ ਇੱਥੇ ਵਰਤਾ ਕੇ ਦੱਸੋ। ਤੇ ਜਦੋਂ ਭੰਡਾਂ ਨੇ ਅਰਦਾਸ ਬੇਨਤੀ ਕਰਕੇ ਤੇ ਸਾਰਾ ਕੁਝ ਕੀਤਾ ਤੇ ਕਿੰਨੇ ਸਿਪਾਹੀ ਝਣਕਾ ਤੇ ਉਹਨਾਂ ਦੇ। ਤੇ ਫੇਰ ਜਾ ਕੇ ਅਬਦਾਲੀ ਨੇ ਕਿਹਾ ਵੀ ਇਹਨਾਂ ਨੂੰ ਰੋਕੋ, ਇਹ ਤੇ ਸੱਚੀ ਮੁੱਚੀ ਆਪਣੇ ਮਾਰਨ ਲੱਗੇ। ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ, ਪਰ ਜਦੋਂ ਅਸੀਂ ਅਰਦਾਸ ਕਰਕੇ ਤੇ ਜੈਕਾਰਾ ਛੱਡਿਆ ਹੈ ਨਾ, ਉਦੋਂ ਫਿਰ ਖਾਲਸਾ ਆ ਕੇ ਪ੍ਰਵੇਸ਼ ਕਰ ਗਿਆ। ਮੇਰਾ ਕਹਿਣ ਤੋਂ ਭਾਵ ਸੀ ਗੁਰਮੁਖ ਪਿਆਰਿਓ, ਉਸ ਪਿੰਡ ਦੇ ਵਿੱਚ ਉਸ ਇਕੱਲੇ ਸੂਰਮੇ ਨੇ ਉਹਨਾਂ ਦਾ ਜੀਵਨ ਬਦਲ ਕੇ ਰੱਖ ਦਿੱਤਾ ਹੈ। ਅੱਜ ਅਸੀਂ ਜਿਨ੍ਹਾਂ ਨੂੰ ਯਾਦ ਕਰਦੇ ਪਏ ਹਾਂ ਨਾ ਗੁਰਮੁਖ ਪਿਆਰਿਓ, ਬੜੇ ਵੱਡੇ ਮਹਾਨ ਆ। ਮੇਰੇ ਕੋਲੇ ਬਹੁਤ ਸਤਿਕਾਰ ਬਾਬਾ ਜੀ ਗੱਤਕੇ ਦੇ ਮਹਾਨ ਪਲੇਅਰ ਪਹੁੰਚੇ ਨੇ। ਸਾਹਿਬ ਕਿਰਪਾ ਕਰਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਜੇ ਕਿਤੇ ਸਕੂਲਾਂ ਦੇ ਵਿੱਚ ਸਾਡਾ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ ਤੇ ਸਾਡੇ ਬੱਚੇ ਆਪ ਪੜ੍ਹ ਲੈਣ, ਕਿਉਂਕਿ ਜੇ ਸਰਕਾਰਾਂ ਨਹੀਂ ਪੜ੍ਹਾਉਂਦੀਆਂ ਤੇ ਅਸੀਂ ਆਪ ਹੀ ਪੜ੍ਹ ਲਓ। ਆਪ ਪੜ੍ਹ ਕੇ ਆਪਣਾ ਜੀਵਨ ਬਣਾ ਲਈਏ ਤੇ ਸਾਡਾ ਜੀਵਨ ਬਣੇਗਾ। ਮਾਫ ਕਰਨਾ ਗੁਰਮੁਖ ਪਿਆਰਿਓ, ਬਾਣੀ ਦੇ ਨਾਲ ਜੁੜ ਕੇ ਜੀਵਨ ਬਣਦਾ ਹੈ। ਜੇ ਸਾਹਿਬਜ਼ਾਦਿਆਂ ਦੀ ਮੈਂ ਇੱਕ ਗੱਲ ਕਰਕੇ ਸਮਾਪਤੀ ਕਰਾਂ। ਵੇਖੋ, ਬਾਬਾ ਮੋਤੀ ਰਾਮ ਜੀ ਰਹਿੰਦੇ ਕਿੱਥੇ ਨੇ? ਦੁਸ਼ਮਣਾਂ ਦੇ ਕੋਲੇ ਰਹਿੰਦੇ ਨੇ, ਦੁਸ਼ਮਣਾਂ ਦੇ ਨਾਲ ਨੇ, ਦੁਸ਼ਮਣਾਂ ਨੂੰ ਲੰਗਰ ਬਣਾ ਕੇ ਛਕਾਉਂਦੇ ਨੇ, ਉਹਨਾਂ ਦੀ ਨੌਕਰੀ ਹੈ, ਪਰ ਅੰਦਰ ਪ੍ਰੇਮ ਹੈ ਗੁਰੂ ਦੇ ਪ੍ਰਤੀ। ਪਰ ਮੈਂ ਉਧਰ ਵੀ ਬੇਨਤੀ ਕਰਕੇ ਆਇਆ ਤੇ ਮਾਂ-ਬਾਪ ਨੇ ਨਾਮ ਰੱਖਿਆ ਮੋਤੀ, ਤੇ ਪਿਆਰਿਓ, ਮੋਤੀ ਸੋਨੇ ਦੇ ਵਿੱਚ ਹੀ ਮੜ੍ਹਿਆ ਜਾਂਦਾ, ਮੋਤੀ ਲੋਹੇ ਵਿੱਚ ਨਹੀਂ ਮੜ੍ਹਿਆ ਜਾਂਦਾ। ਮੋਤੀ ਦੀ ਕੀਮਤ ਹੈ ਨਾ ਜਿਹੜੀ, ਉਹ ਸੋਨੇ ਦੇ ਵਿੱਚ ਲੱਗਦੀ ਹੈ। ਤੇ ਇਧਰਲੇ ਪਾਸੇ ਜਿਹੜਾ ਸਵਰਨਕਾਰ ਹੈ, ਉਹ ਬੜਾ ਤਕੜਾ ਹੈ, ਉਹ ਸਿਰੇ ਦਾ ਅਮੀਰ ਹੈ, ਤੇ ਉਸ ਅਮੀਰ ਦਾ ਨਾਂ ਹੈ ਟੋਡਰ ਮੱਲ। ਤੇ ਗੁਰਮੁਖ ਪਿਆਰਿਓ, ਸੋਨੇ ਦਾ ਵਪਾਰੀ ਹੈ। ਇੱਕ ਦਾ ਨਾਮ ਹੈ ਮੋਤੀ, ਜਿਹੜਾ ਅੱਤ ਦੀ ਗਰੀਬੀ ਦੇ ਨਾਲ ਜੂਝਦਾ ਪਿਆ ਹੈ, ਤੇ ਇੱਕ ਗੁਰਮੁਖ ਪਿਆਰਿਓ ਸਿਰੇ ਦਾ, ਸਿਰੇ ਦਾ ਕੀ ਹੈ? ਸਿਰੇ ਦਾ ਅਮੀਰ ਹੈ। ਤੇ ਦੋਨੇ ਆਏ ਨੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ। ਗਰੀਬ ਦੀ ਵੀ ਓਨੀ ਇੱਜ਼ਤ ਹੈ ਤੇ ਗੁਰਮੁਖ ਪਿਆਰਿਓ, ਅਮੀਰ ਦੀ ਵੀ ਓਨੀ ਇੱਜ਼ਤ ਹੈ। ਤੇ ਦੋਨਾਂ ਨੇ ਰਲ ਕੇ ਫਿਰ ਸੇਵਾ ਕੀਤੀ। ਫਿਰ ਇੱਕ ਸਵਰਨਕਾਰ ਤੇ ਇੱਕ ਮੋਤੀ ਦੋਨੇ ਜੁੜ ਗਏ ਨੇ। ਤੇ ਪਿਆਰਿਓ, ਜੁੜਨ ਤੋਂ ਬਾਅਦ ਉਹਨਾਂ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਿਆਂ ਦਾ ਅੰਤਮ ਸੰਸਕਾਰ ਕਰ ਦਿੱਤਾ। ਤੇ ਅੱਜ ਦੋਨਾਂ ਨੂੰ ਦੁਨੀਆ ਯਾਦ ਕਰਦੀ ਪਈ, ਅੱਜ ਦੁਨੀਆ ਸਜਦਾ ਕਰਦੀ ਪਈ ਹੈ। ਮੈਂ ਤੇ ਇੱਕ ਬੇਨਤੀ ਕਰਦਾ ਹੁੰਦਾ, ਜਦੋਂ ਸਾਹਿਬਜ਼ਾਦਿਆਂ ਦੇ ਦਿਨ ਆਉਣ, ਸਾਹਿਬਜ਼ਾਦਿਆਂ ਦੇ